ਜਿਹੜੀ ਖੇਡਾਂ ਦੀ ਪਹਿਲੇ ਮੈਚ ਨੇ, ਉਹ ਖੋ ਖੋ ਦੇ ਹੁਣ ਸ਼ੁਰੂ ਹੋਣ ਜਾ ਰਹੇ ਨੇ। ਜਿਹੜੀਆਂ ਇਹ ਖੇਡਾਂ ਨੇ, ਛੋਟੇ ਛੋਟੇ ਜਿਹੜੇ ਬੱਚੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਮੁਕਾਬਲੇ ਦੀ ਭਾਵਨਾ, ਉਹਨਾਂ ਨੂੰ ਵਧੀਆ ਉਹਨਾਂ ਦੇ ਵਿੱਚ ਮੈਨਰ ਪੈਦਾ ਕਰਨ ਲਈ ਇੱਕ ਬਹੁਤ ਸਹਾਈ ਨੇ। ਤੇ ਜਿਹੜੀਆਂ ਇਹ ਖੇਡਾਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਡਿੰਪਲ ਮਦਾਨ ਜੀ, ਉਹਨਾਂ ਦੇ ਤੇ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਮਨੋਜ ਕੁਮਾਰ ਜੀ ਦੇ ਸਹਿਯੋਗ ਸਦਕਾ ਤੇ ਸਾਡੇ BPO ਸਰਦਾਰ ਮਨਜੀਤ ਸਿੰਘ ਜੀ ਗਰੇਵਾਲ ਜੀ ਦੇ ਅਗਵਾਈ ਦੇ ਹੇਠ ਇਹ ਕਰਵਾਈਆਂ ਜਾ ਰਹੀਆਂ ਨੇ। ਸੈਂਟਰ ਉਕਸੀ ਦੇ ਵਿੱਚ ਇਹ ਅੱਜ ਬਲਾਕ ਪੱਧਰੀ ਜਿਹੜਾ ਟੂਰਨਾਮੈਂਟ ਆ, ਉਹਦਾ ਆਗਾਜ਼ ਹੋਇਆ। ਅੱਜ ਬਲਾਕ ਪੱਧਰੀ ਜਿਹੜੀਆਂ ਖੇਡਾਂ ਨੇ ਬਲਾਕ ਡੇਹਲੋਂ 2 ਦੀਆਂ, ਉਹਨਾਂ ਦਾ ਆਗਾਜ਼ ਹੋ ਰਿਹਾ। ਹੁਣੇ ਹੁਣੇ ਬੱਚਿਆਂ ਨੇ ਮਾਰਚ ਪਾਸਟ ਦੇ ਬਾਅਦ ਜਿਹੜੀ ਖੇਡਾਂ ਦੇ ਪਹਿਲੇ ਮੈਚ ਨੇ, ਉਹ ਖੋ ਖੋ ਦੇ ਹੁਣ ਸ਼ੁਰੂ ਹੋਣ ਜਾ ਰਹੇ ਨੇ। ਜਿਹੜੀਆਂ ਇਹ ਖੇਡਾਂ ਨੇ, ਛੋਟੇ ਛੋਟੇ ਜਿਹੜੇ ਬੱਚੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਮੁਕਾਬਲੇ ਦੀ ਭਾਵਨਾ, ਉਹਨਾਂ ਨੂੰ ਵਧੀਆ ਉਹਨਾਂ ਦੇ ਵਿੱਚ ਮੈਨਰ ਪੈਦਾ ਕਰਨ ਲਈ ਇੱਕ ਬਹੁਤ ਸਹਾਈ ਨੇ। ਜਦੋਂ ਬੱਚੇ ਛੋਟੇ ਛੋਟੇ ਮੁਕਾਬਲਿਆਂ ਦੇ ਵਿੱਚ ਭਾਗ ਲੈਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਉਹਨਾਂ ਨੇ ਜੋ ਵੱਡੇ ਮੁਕਾਬਲੇ ਨੇ, ਉਹ ਉਹਨਾਂ ਦੇ ਵਿੱਚ ਭਾਗ ਲੈਣ ਦੇ ਯੋਗ ਹੋਣਗੇ ਬੱਚੇ। ਤੇ ਜਿਹੜੀਆਂ ਇਹ ਖੇਡਾਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਡਿੰਪਲ ਮਦਾਨ ਜੀ, ਉਹਨਾਂ ਦੇ ਤੇ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਮਨੋਜ ਕੁਮਾਰ ਜੀ ਦੇ ਸਹਿਯੋਗ ਸਦਕਾ ਤੇ ਸਾਡੇ BPO ਸਰਦਾਰ ਮਨਜੀਤ ਸਿੰਘ ਜੀ ਗਰੇਵਾਲ ਜੀ ਦੇ ਅਗਵਾਈ ਦੇ ਹੇਠ ਇਹ ਕਰਵਾਈਆਂ ਜਾ ਰਹੀਆਂ ਨੇ। ਸੈਂਟਰ ਉਕਸੀ ਦੇ ਵਿੱਚ ਇਹ ਅੱਜ ਬਲਾਕ ਪੱਧਰੀ ਜਿਹੜਾ ਟੂਰਨਾਮੈਂਟ ਆ, ਉਹਦਾ ਆਗਾਜ਼ ਹੋਇਆ ਤੇ ਅਸੀਂ ਮੁਬਾਰਕਬਾਦ ਦਿੰਦੇ ਹਾਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲੈਣਾ ਤੇ ਉਮੀਦ ਆ ਵੀ ਬਹੁਤ ਹੀ ਵਧੀਆ ਤਰੀਕੇ ਨਾਲ, ਇੱਕ ਮੁਕਾਬਲੇ ਦੀ ਭਾਵਨਾ ਨਾਲ, ਇਮਾਨਦਾਰੀ ਨਾਲ ਇਹ ਜਿਹੜੀਆਂ ਖੇਡਾਂ ਨੇ, ਬੱਚੇ ਬਹੁਤ ਕੁਝ ਇੱਥੋਂ ਸਿੱਖਣਗੇ ਤੇ ਇਹ ਖੇਡਾਂ ਸਿਰੇ ਚੜ੍ਹਨਗੀਆਂ।
ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਉਕਸੀ ਦੇ ਵਿੱਚ ਜਿਹੜਾ ਬਲਾਕ ਪੱਧਰੀ ਪ੍ਰਾਇਮਰੀ ਸਕੂਲਾਂ ਦੇ ਖੇਡਾਂ ਨੂੰ ਲੈ ਕੇ ਇਹ ਪ੍ਰਬੰਧ ਆ ਜਿਹੜਾ ਉਲੀਕਿਆ ਗਿਆ, ਉਹਦੇ ਸਬੰਧ ਦੇ ਵਿੱਚ ਆਪਾਂ ਅੱਜ ਖੜ੍ਹੇ ਹਾਂ। ਸੋ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਊਂਗਾ ਸਮੁੱਚੀ ਪ੍ਰਬੰਧਕੀ ਟੀਮ ਨੂੰ ਤੇ ਸਾਡੇ ਸਮੂਹ ਸਟਾਫ ਨੂੰ, ਅਧਿਆਪਕ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਜਿਹੜਾ ਬੱਚਿਆਂ ਨੂੰ ਇਨਕਰੇਜ ਕਰਨ ਦੇ ਲਈ ਇਹ ਵਿੱਢਿਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ। ਉਹਨਾਂ ਨੂੰ ਢੇਰ ਸਾਰੀ ਮੁਬਾਰਕਬਾਦ, ਪ੍ਰਬੰਧਕੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ ਤੇ ਸਾਡੀ ਸਮੁੱਚੀ ਪੰਚਾਇਤ ਖੜ੍ਹੀ ਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਡੇ ਨਗਰ ਨੂੰ ਮੁਬਾਰਕਾਂ, ਕਿਉਂਕਿ ਇਹੋ ਜਿਹੇ ਜਿਹੜੇ ਸ਼ੁਭ ਕੰਮ ਨੇ, ਇਹ ਸਾਰੇ ਪ੍ਰਬੰਧਕੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਨੇਪਰੇ ਚੜ੍ਹਦੇ ਨੇ। ਸੋ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ। ਦੂਸਰੀ ਗੱਲ ਇਹ ਆ ਵੀ ਜਿਹੜਾ ਅੱਜ ਕੱਲ੍ਹ ਆਪਣਾ ਸਮਾਜ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜਿਹੜਾ ਇੱਕ ਕੁਰੀਤੀ ਚੱਲੀ ਹੋਈ ਆ, ਤੇ ਉਹਨੂੰ ਠੱਲ੍ਹ ਪਾਉਣ ਦੇ ਲਈ ਇੱਕ ਮੈਂ ਕਹਿੰਦਾ ਵੀ ਮੀਲ ਪੱਥਰ ਸਾਬਤ ਹੁੰਦੇ ਨੇ ਇਹੋ ਜਿਹੇ ਜਿਹੜੇ ਕਾਰਜ ਆ, ਜਿਹੜੇ ਸਕੂਲ ਪੱਧਰ ਤੋਂ ਲੈ ਕੇ ਬੱਚਿਆਂ ਨੂੰ ਐਨਕਰੇਜ ਕਰਦੇ ਆ ਤੇ ਉੱਪਰ ਤੱਕ ਜਿਹੜੇ ਆਪਾਂ ਮੁਕਾਬਲੇ ਤੱਕ ਲੈ ਕੇ ਬੱਚਿਆਂ ਨੂੰ ਜਾਂਦੇ ਆ। ਸੋ ਇਹਨਾਂ ਦੇ ਵਿੱਚ ਚਿਣਗ ਲੱਗਦੀ ਆ, ਇਹ ਵੀ ਬਹੁਤ ਵਧੀਆ ਉਪਰਾਲਾ ਜੀ।